Punjab agriculture university Ludhiana ਖੇਤੀ ਦਾ ਔਰ ਕਿਸਾਨਾਂ ਦਾ ਇੱਕ ਮੱਕਾ। ਸਾਨੂੰ ਵੀ ਸੋਸ਼ਲ ਮੀਡੀਏ ਤੇ ਜਾਂ ਵੱਖ-ਵੱਖ ਮੀਡੀਆ ਰਾਹੀਂ ਕਿਸਾਨਾਂ ਤੱਕ ਆਪਣੀ ਸਾਰੀ ਜਾਣਕਾਰੀ ਜਿਹੜੀ ਉਹ ਪਹੁੰਚਾਉਣੀ ਬਹੁਤ ਜ਼ਰੂਰੀ ਸੀ। ਵੱਖ-ਵੱਖ ਸਕੈਨਰ ਅਸੀਂ ਬਣਾਤੇ ਨੇ। ਜਦੋਂ ਵੀ ਸਕੈਨ ਕਰਦਾ ਕੋਈ ਕੋਡ ਤੇ ਆਟੋਮੈਟਿਕਲੀ ਉਹਦੇ ਫੋਨ ਤੇ ਸਾਡੀ ਸਾਰੀ ਦੀ ਸਾਰੀ Information ਆ ਜੇ। ਫੇਸਬੁੱਕ ਲਾਈਵ ਸਾਡਾ ਪ੍ਰੋਗਰਾਮ ਆ, ਇਸੇ ਤਰ੍ਹਾਂ ਟਵਿੱਟਰ ਤੇ। ਸਭ ਤੋਂ ਇੰਪੋਰਟੈਂਟ ਹੈਗੀ P A U ਕਿਸਾਨ ਐਪ। ਉਹਦੇ ਵਿੱਚ ਵੱਖਰੇ ਵੱਖਰੇ ਪੋਰਟਲ ਆ ਜਾਂਦੇ ਨੇ। ਜਿਵੇਂ ਹੁਣ ਖੇਤਾਂ ਦੇ ਵਿੱਚ ਝੋਨਾ ਲੱਗਾ ਤੇ ਝੋਨੇ ਦਾ ਪੋਰਟਲ ਵੀ ਆ ਜਾਏਗਾ ਤੇ ਉਹਨੇ ਉਹਦੇ ਤੇ ਕਲਿੱਕ ਕਰਨਾ, ਉਹਦੇ ਸਾਰੇ ਝੋਨੇ ਦੀਆਂ ਵੈਰਾਈਟੀਆਂ, ਬਿਮਾਰੀਆਂ, ਕੀੜੇ ਮਕੌੜੇ ਸਾਰਾ ਕੁਝ ਆ ਜਾਣਾ। ਸਾਡਾ ਦਸ ਲੱਖ ਫਾਰਮਰ ਸਾਡੇ WhatsApp group 'ਚ ਹੈ ਤੇ ਮੈਂ ਇਹ ਸਕੈਨ ਕੋਡ ਸਾਰਿਆਂ ਨੂੰ ਭੇਜਤੇ ਆ। ਉਹ ਜਸਟ ਉੱਤੇ ਨਾ ਸਕੈਨ ਕਰਦਾ ਤਾਂ ਜਿਹੜੇ ਪ੍ਰਕਾਰ ਦੀ ਉਹਨੇ Information ਲੈਣੀ ਉਹ ਘਰੋਂ ਲੈ ਸਕਦਾ। ਇੱਕ ਤਾਂ ਉਹਦੀ ਸਿਰਦਰਦੀ ਬਚੀ ਸਾਡੇ ਕੋਲ ਆਉਣ ਦੀ, ਉਹਦੇ ਪੈਸੇ ਬਚੇ ਬੱਸ ਤੇ ਆਉਣ ਦੇ ਜਾਂ ਕਾਰ ਤੇ ਆਉਣ ਤੇ ਜਾਂ ਜੋ ਵੀ ਸੀਗਾ। ਵੀ ਜੇ ਕਿਸੇ ਪ੍ਰਕਾਰ ਦੀ ਫਸਲ ਦੀ ਜਾਣਕਾਰੀ ਲੈਣੀ ਇਹੋ ਇੱਥੇ ਕਾਲ ਕਰੋ, ਜੇ ਖਾਦਾਂ ਦੀ ਜਾਣਕਾਰੀ ਲੈਣੀ ਇੱਥੇ ਕਾਲ ਕਰੋ, ਕਿਸੇ ਸਿਖਲਾਈ ਪ੍ਰੋਗਰਾਮ ਦੀ ਜਾਣਕਾਰੀ ਲੈਣੀ ਇੱਥੇ ਕਾਲ ਕਰੋ। ਉਹ ਸਿੱਧਾ ਸਾਡੇ ਵਿਗਿਆਨੀ ਦੇ ਨਾਲ ਜੁੜ ਜਾਂਦਾ। ਕਿ ਇਹ ਛੋਟੇ ਜਿਹੇ ਮੋਬਾਈਲ ਨੇ ਰੈਵੋਲੂਸ਼ਨ ਤਾਂ ਲਿਆਂਦਾ ਹੀ ਲਿਆਂਦਾ ਸੀ, ਪਰ ਹੁਣ ਇਹਨੇ ਜਾਣਕਾਰੀ ਦਾ ਰੈਵੋਲੂਸ਼ਨ ਜਿਹੜਾ ਵਾ ਉਹ ਸਾਡੇ ਇਹ ਜਿੰਨੇ ਵੀ ਅਸੀਂ ਸਕੈਨ ਕੋਡ ਬਣਾਏ ਨੇ ਇਹਨਾਂ ਰਾਹੀਂ ਉਹ ਲੈ ਸਕਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਜਿੱਥੇ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਇੱਕੀਵੀਂ ਸਦੀ ਚੱਲ ਰਹੀ ਹੈ ਤੇ ਜਿਹੜਾ ਯੁੱਗ ਹੈ ਉਹ ਸਾਰਾ technology ਦਾ ਯੁੱਗ ਹੈ, ਤੇ ਇਸੇ ਦੇ ਚੱਲਦੇ ਹੋਏ Punjab agriculture ਯੂਨੀਵਰਸਿਟੀ ਨੇ ਇੱਕ ਬਹੁਤ ਸੋਹਣਾ ਇਨੀਸ਼ੀਏਟਿਵ ਲਿਆ ਕਿ ਜਿਹੜਾ ਸਾਰਾ ਸਿਸਟਮ ਹੈ ਉਹ ਔਨਲਾਈਨ ਕਰ ਦਿੱਤਾ ਜਾਵੇ। ਇਸ ਦੇ ਚੱਲਦੇ ਹੋਏ ਇੱਕ ਐਪ ਵੀ ਲਾਂਚ ਕੀਤੀ ਹੈ ਤੇ ਜਿਹੜੀ PAU ਜਿਹੜੀ ਵੈਬਸਾਈਟ ਸੀਗੀ ਉਹ ਵੀ ਡਿਵੈਲਪ ਕੀਤੀ ਹੈ, ਤੇ ਹੁਣ ਜਿਹੜੇ ਕੀ ਹੈ QR code launch ਕਰ ਦਿੱਤੇ ਗਏ ਨੇ, ਜਿਹੜਾ ਕਿ ਕਿਸਾਨ ਵੀਰਾਂ ਵਾਸਤੇ ਬਹੁਤ ਲਾਹੇਵੰਦ ਚੀਜ਼ ਹੋਏਗੀ ਕਿ ਉਹ ਜਸਟ ਸਕੈਨ ਕਰ ਸਕਦੇ ਨੇ ਤੇ ਆਪਣਾ ਜਿਹੜਾ ਹੱਲ ਕੱਢ ਸਕਦੇ ਨੇ। ਸਾਡੇ ਨਾਲ ਡਾਕਟਰ ਤਜਿੰਦਰ ਸਿੰਘ ਜੀ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਕਿੱਦਾਂ ਦਾ ਇਹਦਾ ਪ੍ਰੋਸੈਸ ਆ ਸਾਰਾ, ਕਿਵੇਂ ਜਿਹੜਾ ਕਿਸਾਨ ਵੀਰ ਉਹ ਇਸ ਚੀਜ਼ ਦਾ ਫਾਇਦਾ ਚੱਕ ਸਕਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸੋ ਪਿਆਰੇ ਦਰਸ਼ਕੋ, ਆ ਤੁਸੀਂ ਜਾਣਦੇ ਹੋ ਕਿ Punjab agriculture ਯੂਨੀਵਰਸਿਟੀ ਲੁਧਿਆਣਾ ਖੇਤੀ ਦਾ ਔਰ ਕਿਸਾਨਾਂ ਦਾ ਇੱਕ ਮੱਕਾ, ਔਰ ਸਮੇਂ ਦੇ ਹਾਣੀ ਬਣਨ ਵਾਸਤੇ ਜਿਵੇਂ ਮੇਰੇ ਦੋਸਤ ਨੇ ਦੱਸਿਆ ਕਿ ਸਾਨੂੰ ਵੀ ਸੋਸ਼ਲ ਮੀਡੀਏ ਤੇ ਜਾਂ ਵੱਖ-ਵੱਖ ਮੀਡੀਆ ਰਾਹੀਂ ਕਿਸਾਨਾਂ ਤੱਕ ਆਪਣੀ ਸਾਰੀ ਜਾਣਕਾਰੀ ਜਿਹੜੀ ਉਹ ਪਹੁੰਚਾਉਣੀ ਬਹੁਤ ਜ਼ਰੂਰੀ ਸੀ, ਜਿਹੜੀ ਕਿ ਕਿਸਾਨ ਅੱਜ ਕੱਲ੍ਹ ਭਾਲਦਾ ਹੈ ਕਿ ਉਹਨੂੰ ਸਾਰਾ ਕੁਛ ਵੈਬਸਾਈਟ ਤੋਂ ਮਿਲੇ, YouTube ਤੋਂ ਮਿਲੇ ਔਰ ਫੇਸਬੁੱਕ, ਟਵਿੱਟਰ ਵਰਗੀਆਂ ਮੀਡੀਆ ਤੋਂ ਮਿਲੇ। ਔਰ ਇਸੇ ਨੂੰ ਅਸੀਂ ਦੇਖਦੇ ਹੋਏ ਮਾਨਯੋਗ ਵਾਈਸ ਚਾਂਸਲਰ ਸਾਹਿਬ ਨੇ ਇੱਕ ਤਹੱਈਆ ਕੀਤਾ ਕਿ ਅਸੀਂ ਵੀ, ਕਿਉਂਕਿ Punjab ਦੇ ਵਿੱਚ ਤਕਰੀਬਨ ਜੇ ਦਸ ਲੱਖ ਕਿਸਾਨ ਨੇ ਤੇ ਤਕਰੀਬਨ ਤਕਰੀਬਨ ਸਾਰਿਆਂ ਦੇ ਕੋਲ ਹੀ ਜਿਹੜੇ ਨੇ ਉਹ ਫੋਨ ਵਧੀਆ ਫੋਨ ਨੇ, ਸਮਾਰਟਫੋਨ ਜਿਹਨੂੰ ਮੈਂ ਕਹਿ ਸਕਦਾ, ਅਤੇ ਉਹ ਸਕੈਨ ਵੀ ਕਰ ਸਕਦੇ ਆ ਕੋਡ ਔਰ ਆਪਣੀ ਜਾਣਕਾਰੀ ਵੀ ਲੈ ਸਕਦੇ।
ਬਿਲਕੁਲ ਜੀ।
ਜ਼ਮਾਨਾ ਜਿਹੜਾ ਹੈ ਉਹ ਸਾਰਾ Information ਦਾ। ਜਦੋਂ ਤੁਹਾਡੇ ਕੋਲ ਕੋਈ ਜਾਣਕਾਰੀ ਆ ਤਾਂ ਮੈਂ ਸਮਝਣਾ ਕਿ ਤੁਹਾਨੂੰ ਸਾਰਾ ਕੁਛ ਹੀ ਲੱਭ ਜਾਂਦਾ। ਜੇ ਤੁਸੀਂ ਜਾਣਕਾਰੀ ਨਹੀਂ ਆ ਤਾਂ ਉਹਦੇ ਵਿੱਚ ਤੁਹਾਡਾ ਖਰਚਾ ਵੀ ਵੱਧਦਾ ਅਤੇ ਤੁਹਾਡਾ ਕੰਮ ਵੀ ਨਹੀਂ ਹੁੰਦਾ। ਸੋ ਉਹਨੂੰ ਸੰਦਰਭ ਨੂੰ ਰੱਖਦੇ ਹੋਏ ਅਸੀਂ ਇੱਕ ਇਹ ਦੇਖੋ ਵੱਖ-ਵੱਖ ਮੀਡੀਆ ਜਿਹੜੇ ਉਹ ਲਾਂਚ ਕੀਤੇ ਨੇ। ਥੱਲੇ ਲਿਖਿਆ ਅਸੀਂ ਆਓ ਸੋਸ਼ਲ ਮੀਡੀਆ ਰਾਹੀਂ PAU ਨਾਲ ਜੁੜੀਏ। ਵੱਖ-ਵੱਖ ਸਕੈਨਰ ਅਸੀਂ ਬਣਾਤੇ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ PAU ਵੈਬਸਾਈਟ, ਜਿਹਦੇ ਵਿੱਚ ਜਦੋਂ ਵੈਬਸਾਈਟ ਦੇ ਉੱਤੇ ਸਕੈਨ ਕੋਡ ਕਰਦਾ ਵਾ ਤਾਂ ਮੈਂ ਤੁਹਾਨੂੰ ਕਰਕੇ ਵੀ ਦਿਖਾ ਦਿੰਦਾ ਕਿ ਜਦੋਂ ਉਹਦੇ ਇਹਦੇ 'ਤੇ ਸਕੈਨ ਕੋਡ ਕਰਦਾ ਔਰ ਇਮੀਡੀਏਟਲੀ ਜਿਹੜਾ ਵਾ ਉਹ ਇਹ ਦੇਖਿਓ ਕਿ ਉਹ ਉਹਨੇ ਆ ਦੇਖੋ, ਇਹ ਸਾਡੀ ਨਾ ਆਟੋਮੈਟਿਕਲੀ ਜਿਹੜੀ ਆ ਉਹ ਵੈਬਸਾਈਟ ਖੁੱਲ੍ਹ ਗਈ ਜੇ।
ਹਾਂਜੀ। ਬਿਲਕੁਲ ਜੀ। ਹਾਂਜੀ। ਬਿਲਕੁਲ ਜੀ।
ਹੁਣ ਉਹਨੇ ਵੈਬਸਾਈਟ ਤੋਂ ਕੋਈ ਕਿਸੇ ਪ੍ਰਕਾਰ ਦੀ ਜਾਣਕਾਰੀ ਲੈਣੀ ਆ ਅਤੇ ਉਹ ਮੰਨ ਲਓ ਅੱਜ ਦੀ ਕੋਈ ਖਬਰ ਹੀ ਵੇਖਣੀ ਚਾਹੁੰਦਾ ਤਾਂ ਆਹ ਦੇਖੋ ਕਿ ਕਲਿੱਕ ਕੀਤਾ, ਉਹਨੂੰ ਅੱਜ ਦੀ ਇੱਕ ਖਬਰ ਜਿਹੜੀ ਆ ਉਹ ਲੱਭ ਗਈ ਹੈ। ਔਰ ਸਾਡੀ ਵੈਬਸਾਈਟ 'ਤੇ ਕਿੰਨ ਕਿੱਥੇ ਕੀ ਹੋ ਰਿਹਾ, ਕੀ ਹੋਣ ਜਾ ਰਿਹਾ, ਇਹੋ ਜਿਹੀਆਂ ਸਾਰੀਆਂ ਜਿਹੜੀਆਂ ਚੀਜ਼ਾਂ ਗੱਲਾਂ ਬਾਤਾਂ ਉਹ ਇਹਦੇ ਉੱਤੇ ਹੋਣਗੀਆਂ। ਇਸ ਤੋਂ ਇਲਾਵਾ ਦੇਖੋ ਕਿ ਫੇਸਬੁੱਕ ਲਾਈਵ ਸਾਡਾ ਪ੍ਰੋਗਰਾਮ ਆ ਔਰ PAU ਫੇਸਬੁੱਕ ਦੇ ਉੱਤੇ ਬਹੁਤ ਜ਼ਿਆਦਾ ਐਕਟਿਵ ਹੈ ਅਤੇ ਸਾਰੇ ਜਿਹੜੇ ਉਹ ਫੇਸਬੁੱਕ ਨਾਲ ਜੁੜ ਸਕਦੇ, ਸਕੈਨ ਕੋਡ ਆ ਜਾਂਦਾ।
ਬਿਲਕੁਲ ਜੀ। ਹੂੰ।
ਇਸੇ ਤਰ੍ਹਾਂ ਟਵਿੱਟਰ 'ਤੇ, ਇਸੇ ਤਰ੍ਹਾਂ ਸਭ ਤੋਂ ਇੰਪੋਰਟੈਂਟ ਹੈਗੀ PAU ਕਿਸਾਨ ਐਪ। ਇਹ ਸਪੈਸ਼ਲ ਤੌਰ 'ਤੇ ਕਿਸਾਨਾਂ ਲਈ ਬਣਾਈ ਦੋਸਤੋ ਕਿ ਜਦੋਂ ਵੀ ਉਹਨਾਂ ਨੇ ਇਹਨੂੰ ਸਕੈਨ ਕਰਨਾ, ਉਹਦੇ ਵਿੱਚ ਵੱਖਰੇ ਵੱਖਰੇ ਪੋਰਟਲ ਆ ਜਾਂਦੇ ਨੇ। ਜਿਵੇਂ ਹੁਣ ਖੇਤਾਂ ਦੇ ਵਿੱਚ ਝੋਨਾ ਲੱਗਾ ਅਤੇ ਝੋਨੇ ਦਾ ਪੋਰਟਲ ਵੀ ਆ ਜਾਏਗਾ। ਉਹਨੂੰ ਕਿਸੇ ਪ੍ਰਕਾਰ ਦੀ ਝੋਨੇ ਦੀ ਪ੍ਰੋਬਲਮ ਆ ਅਤੇ ਉਹਨੇ ਉਹਦੇ 'ਤੇ ਕਲਿੱਕ ਕਰਨਾ, ਉਹਦੇ ਸਾਰੇ ਝੋਨੇ ਦੀਆਂ ਵਰਾਇਟੀਆਂ, ਬਿਮਾਰੀਆਂ, ਕੀੜੇ ਮਕੌੜੇ ਸਾਰਾ ਕੁਛ ਆ ਜਾਣਾ। ਸੋ ਲਾਈਕਵਾਈਜ਼ ਹੀ ਇੰਸਟਾਗ੍ਰਾਮ ਔਰ ਯੂਟਿਊਬ 'ਤੇ ਜਦੋਂ ਵੀ ਤੁਸੀਂ ਆਪਣਾ ਵੀ ਸਕੈਨ ਕੋਡ ਕਰੋਗੇ, YouTube 'ਤੇ ਜਾਓਗੇ, ਸਾਡੀ YouTube automatically ਖੁੱਲ੍ਹ ਜਾਣੀ।
ਹਾਂਜੀ।
ਅਤੇ ਜਿਹੜਾ ਹੁਣ ਅੱਜ ਕੱਲ੍ਹ ਮਨੁੱਖ ਵੀ ਇਹ ਕਰਦਾ ਕਿ ਮਿਹਨਤ ਮੈਨੂੰ ਜ਼ਿਆਦਾ ਮਿਹਨਤ ਨਾ ਕਰਨੀ ਪੈ ਜੇ, ਮੈਂ ਸਕੈਨ ਜੇ ਕਰਾਂ ਮੇਰੇ ਸਾਹਮਣੇ ਸਾਰਾ ਕੁਛ ਹੀ ਆ ਜੇ।
ਬਿਲਕੁਲ ਜੀ।
ਅਤੇ ਅਸੀਂ ਜਿਹੜਾ ਵਾ ਉਹ ਸਕੈਨ ਕੋਡ ਇਹੋ ਜਿਹੇ ਬਣਾ ਤੇ ਕਿ ਕਿਸਾਨ ਸਾਡਾ ਜਦੋਂ ਵੀ ਸਕੈਨ ਕਰਦਾ ਕੋਈ ਕੋਡ ਤੇ ਆਟੋਮੈਟਿਕਲੀ ਉਹਦੇ ਫੋਨ 'ਤੇ ਸਾਡੀ ਸਾਰੇ ਦੀ ਸਾਰੀ Information ਆ ਜੇ। ਅਤੇ ਮੈਂ ਵੀ ਆਸ ਕਰਦਾ ਕਿ ਤੁਹਾਡੇ ਮੀਡੀਅਮ ਰਾਹੀਂ, ਤੁਹਾਡੇ ਇਸ ਮਾਧਿਅਮ ਰਾਹੀਂ ਬਹੁਤ ਜ਼ਿਆਦਾ ਹੋਰ ਕਿਸਾਨਾਂ ਨੂੰ ਵੀ ਪਤਾ ਲੱਗ ਜੇ ਜਿਨ੍ਹਾਂ ਨੂੰ ਨਹੀਂ ਵੀ ਪਤਾ ਲੱਗਾ, ਅਤੇ ਉਹ ਵੀ ਸਾਡੇ PAU ਨਾਲ ਜੁੜਨ, ਇਹ ਸਕੈਨ ਕਰਕੇ ਸਾਡੇ ਕੋਡ 'ਤੇ ਵੱਖਰੇ ਵੱਖਰੇ ਤੋਂ ਵੱਧ ਤੋਂ ਵੱਧ ਉਹ ਜਾਣਕਾਰੀ ਅਤੇ ਫਾਇਦਾ ਲੈਣ।
ਸਰ, ਸੋਸ਼ਲ ਮੀਡੀਆ ਤਾਂ ਕਹਿ ਲਓ ਜਿਹੜਾ ਅੱਜ ਕੱਲ੍ਹ ਦਾ ਯੁੱਗ ਹੀ ਸੋਸ਼ਲ ਮੀਡੀਆ ਦਾ ਚੱਲਦਾ ਪਿਆ, ਹਰੇਕ ਹੀ ਸੋਸ਼ਲ ਮੀਡੀਆ ਨਾਲ ਜੁੜਿਆ ਹੋਇਆ, ਹਰੇਕ ਹੀ ਚਾਹੁੰਦਾ ਵੀ ਅਸੀਂ ਸੋਸ਼ਲ ਮੀਡੀਆ 'ਤੇ ਹੋਈਏ, ਹਰੇਕ ਹੈਗਾ ਵੀ ਹੈ।
ਹਾਂਜੀ ਹਾਂਜੀ
ਪਰ ਇਸੇ ਚੱਲਦੇ PAU ਨੇ ਜਿਹੜਾ ਸਪੈਸ਼ਲ ਜਿਹੜੀ ਐਪ ਲਾਂਚ ਕੀਤੀ ਹੈ ਕਿਸਾਨ ਐਪ, ਇਹਦੇ ਕੀ ਕੀ ਮਤਲਬ ਫਾਇਦੇ ਹੋਣਗੇ ਕਿਸਾਨ ਵੀਰਾਂ ਨੂੰ? ਅਤੇ ਜਿੱਦਾਂ ਅਸੀਂ ਦੱਸ ਰਹੇ ਸੀਗੇ ਕਿ ਹੁਣ ਉਹਨਾਂ ਨੂੰ ਇੱਥੇ ਇੰਨੇ ਆ ਕੇ ਟਾਈਮ ਖਰਾਬ ਕਰਨ ਦੀ ਲੋੜ ਨਹੀਂ, ਘਰੇ ਬੈਠੇ ਹੀ ਆਪਣੇ ਹੱਲ ਕੱਢ ਸਕਦੇ ਨੇ, ਉਹਦੇ ਬਾਰੇ ਜਾਣਕਾਰੀ ਦਿਓ ਕੁਛ।
ਬਿਲਕੁਲ ਬਿਲਕੁਲ। ਬੜੀ ਵਧੀਆ ਤੁਸੀਂ ਸਵਾਲ ਕੀਤਾ ਹੈ ਕਿ ਹੁਣ ਦੇਖੋ ਘਰੇ ਬੈਠਾ ਤੇ ਅਸੀਂ ਉਹਨੂੰ ਨਾ, ਸਾਡਾ ਦਸ ਲੱਖ ਫਾਰਮਰ ਸਾਡੇ WhatsApp group 'ਚ ਹੈ ਤੇ ਮੈਂ ਇਹ ਸਕੈਨ ਕੋਡ ਸਾਰਿਆਂ ਨੂੰ ਭੇਜਤੇ ਆ।
ਹਾਂਜੀ,
ਉਹ ਜਸਟ ਉੱਤੇ ਨਾ ਸਕੈਨ ਕਰਦਾ ਜਾਂ ਕਲਿੱਕ ਕਰਦਾ ਤਾਂ ਜਿਹੜੇ ਪ੍ਰਕਾਰ ਦੀ ਉਹਨੇ Information ਲੈਣੀ ਉਹ ਘਰੋਂ ਲੈ ਸਕਦਾ। ਦੇਖੋ ਉਹਦੇ 'ਚ ਬਚਿਆ ਕੀ ਆ, ਇੱਕ ਤਾਂ ਉਹਦੀ ਸਿਰਦਰਦੀ ਬਚੀ ਸਾਡੇ ਕੋਲ ਆਉਣ ਦੀ, ਦੂਸਰਾ ਉਹਦੇ ਪੈਸੇ ਬਚੇ ਬੱਸ 'ਤੇ ਆਉਣ ਦੇ ਜਾਂ ਕਾਰ 'ਤੇ ਆਉਣ 'ਤੇ ਜਾਂ ਜੋ ਵੀ ਸੀਗਾ, ਭਾੜਾ ਨਹੀਂ ਲਾਉਣਾ ਪਿਆ।
ਬਿਲਕੁਲ ਜੀ, ਉਹਨੂੰ ਭਾੜਾ ਨਹੀਂ ਲਾਉਣਾ।
ਸੈਕੰਡਲੀ ਇਹ ਵੇਖੋ ਕਿ ਉਹਦੇ ਕੋਲੇ ਟੋਟਲ Information ਆ ਗਈ, ਸਾਰੀ ਜਾਣਕਾਰੀ ਜਿਹੜੀ ਆ ਉਹਦੇ ਕੋਲ ਆ ਖੇਤੀਬਾੜੀ ਦੀ। ਮਤਲਬ ਕਹਿਣ ਦਾ ਭਾਵ ਕਿ ਜਿੰਨੇ ਸਾਡੇ ਡਾਕਟਰ ਜਿਹੜੇ ਨੇ ਉਹ ਅਪ ਟੂ ਡੇਟ ਨੇ, ਉਹਨਾਂ ਹੀ ਉਹ ਹੋ ਗਿਆ। ਜਦੋਂ ਅਸੀਂ ਪੋਰਟਲ 'ਤੇ ਜਾਣਕਾਰੀ ਜਿਹੜੀ ਆ ਉਹ ਲੇਟੈਸਟ ਜਾਣਕਾਰੀ ਪਾਉਂਦੇ ਆ। ਇਸੇ ਤਰ੍ਹਾਂ ਹੀ ਉਹਨੇ ਘਰੇ ਬੈਠੇ ਨੇ ਕਿਤਾਬਾਂ ਮੰਗਾਉਣੀਆਂ, ਉਹ ਸਾਨੂੰ ਸਾਡੇ ਇਹਦੇ ਪੋਰਟਲ ਦੇ ਵਿੱਚ ਸਾਡੇ ਫੋਨ ਨੰਬਰ ਦਿੱਤੇ, ਉਹਨੇ ਸਾਨੂੰ ਫੋਨ ਕਰਨਾ ਅਤੇ ਅਸੀਂ ਉਹਨੂੰ ਜਸਟ ਇਹ ਪੁੱਛਣਾ ਹੈ ਕਿ ਆਪਣਾ ਨਾਮ ਪਤਾ ਸਾਨੂੰ ਭੇਜੋ ਅਤੇ ਅਸੀਂ ਉਹਦੀਆਂ ਕਿਤਾਬਾਂ ਉਹਨੂੰ ਡਿਸਪੈਚ ਕਰਨੀਆਂ ਨੇ। ਜੋ ਉਹਦੀ ਪੇਮੈਂਟ ਆ ਉਹਨੇ ਸਾਨੂੰ WhatsApp 'ਤੇ ਸਾਨੂੰ ਪੇਮੈਂਟ ਕਰ ਦੇਣੀ ਆ। ਇਸੇ ਤਰ੍ਹਾਂ ਹੀ ਕਿਸੇ ਪ੍ਰਕਾਰ ਦੀ ਹੋਰ Information, ਔਰ ਮੰਨ ਲਓ ਕਿ ਇਹਦੇ ਉੱਤੇ ਉਹਦੀ ਤਸੱਲੀ ਨਹੀਂ ਹੋ ਰਹੀ ਅਤੇ ਫੇਰ ਵੀ ਸਾਡੇ ਫੋਨ ਨੰਬਰ ਆ ਜਾਂਦੇ ਨੇ ਵੀ ਜੇ ਕਿਸੇ ਪ੍ਰਕਾਰ ਦੀ ਫਸਲ ਦੀ ਜਾਣਕਾਰੀ ਲੈਣੀ ਇਹੋ ਇੱਥੇ ਕਾਲ ਕਰੋ, ਜੇ ਖਾਦਾਂ ਦੀ ਜਾਣਕਾਰੀ ਲੈਣੀ ਇੱਥੇ ਕਾਲ ਕਰੋ, ਕਿਸੇ ਸਿਖਲਾਈ ਪ੍ਰੋਗਰਾਮ ਦੀ ਜਾਣਕਾਰੀ ਲੈਣੀ ਇੱਥੇ ਕਾਲ ਕਰੋ।
ਹੂੰ ਹਾਂਜੀ।
ਉਹ ਸਿੱਧਾ ਸਾਡੇ ਵਿਗਿਆਨੀ ਦੇ ਨਾਲ ਜੁੜ ਜਾਂਦਾ। ਕਹਿਣ ਦਾ ਭਾਵ ਕਿ ਇਹ ਛੋਟੇ ਜਿਹੇ ਮੋਬਾਈਲ ਨੇ ਰੈਵੋਲੂਸ਼ਨ ਤਾਂ ਲਿਆਂਦਾ ਹੀ ਲਿਆਂਦਾ ਸੀ, ਪਰ ਹੁਣ ਇਹਨੇ ਜਾਣਕਾਰੀ ਦਾ ਰੈਵੋਲੂਸ਼ਨ ਜਿਹੜਾ ਵਾ ਉਹ ਸਾਡੇ ਇਹ ਜਿੰਨੇ ਵੀ ਅਸੀਂ ਸਕੈਨ ਕੋਡ ਬਣਾਏ ਨੇ ਇਹਨਾਂ ਰਾਹੀਂ ਉਹ ਲੈ ਸਕਦਾ।
ਡਾਕਟਰ ਸਾਹਿਬ, ਜਦੋਂ ਕਿਸਾਨ ਵੀਰ ਜਦੋਂ ਖੇਤੀ ਕਰਦਾ ਅਤੇ ਕਈ ਵਾਰ ਉਹਦੀ ਫਸਲ ਵਿੱਚ ਕੀੜਾ ਲੱਗ ਜਾਂਦਾ, ਬਿਮਾਰ ਪੈ ਜਾਂਦੀ, ਜਿੱਦਾਂ ਫਸਲ ਵੀ ਪੀਲੀ ਪੈਣ ਲੱਗ ਜਾਂਦੀ ਆ, ਉਹਦੀ ਦਵਾਈ ਬਾਰੇ ਵੀ ਇਹਦੇ ਵਿੱਚ ਜਾਣਕਾਰੀ ਪ੍ਰੋਪਰ ਹੈਗੀ ਹੈ ਜੀ?
ਹਾਂ ਬਿਲਕੁਲ ਬਿਲਕੁਲ। ਆਹ ਜਿਹੜੀ ਜਾਂ ਵੇਖਿਓ ਜਿਹੜੀ ਕਿਸਾਨ PAU ਕਿਸਾਨ ਐਪ,
ਹਾਂਜੀ
ਜਦੋਂ ਉਹਨੇ ਖੋਲ੍ਹਣੀ ਨਾ ਇਹਦੇ ਵਿੱਚ ਸਾਰਾ ਕੁਛ ਹੀ ਦਿੱਤਾ ਕਿ ਜਿੱਦਾਂ ਹੁਣ ਝੋਨਾ ਵਾ, ਉਹਨੇ ਝੋਨੇ ਦੇ ਬਾਰੇ 'ਚ ਕੀੜੇ ਮਕੌੜੇ ਬਿਮਾਰੀਆਂ ਸਾਰਾ ਕੁਛ ਇਹਦੇ 'ਚ ਜਾਣਕਾਰੀ ਉਹਨੇ ਉਹਦੀ ਆ ਜਾਣੀ ਆ। ਔਰ ਉਹ ਜਾਣਕਾਰੀ ਦੇ ਨਾਲ ਨਾਲ ਤੁਸੀਂ ਦੇਖੋਗੇ ਕਿ ਥੱਲੇ ਫਿਰ ਫੋਨ ਨੰਬਰ ਆ ਜਾਂਦੇ ਆ ਵੀ ਕੋਈ ਹੋਰ ਵੀ ਸਾ ਜਾਣਕਾਰੀ ਲੈਣੀ ਆ।
ਹਾਂਜੀ
ਇਹਦਾ ਮਤਲਬ ਜਦੋਂ ਉਹਦੀ ਤਸੱਲੀ ਹੋ ਜਾਂਦੀ ਆ, ਜੇ ਨਹੀਂ ਤਸੱਲੀ ਹੁੰਦੀ ਫਿਰ ਉਹ ਫੋਨ ਕਰ ਲੈਂਦਾ, ਫੋਨ 'ਤੇ ਹੋਰ ਡਿਟੇਲ ਦੇ ਵਿੱਚ ਵੀ ਗੱਲਾਂ ਬਾਤਾਂ ਕਰਦਾ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਾਂਗਾ ਕਿਸਾਨਾਂ ਨੂੰ ਕਿ ਜਿੰਨੀ ਜਾਣਕਾਰੀ ਤੁਹਾਨੂੰ ਜ਼ਿਆਦਾ ਹੋਊਗੀ ਓਨਾ ਤੁਹਾਡਾ ਖੇਤੀ ਖਰਚਾ ਘਟੂਗਾ ਤੇ ਮੁਨਾਫਾ ਜਿਹੜਾ ਵਾ ਉਹਦੇ ਵਿੱਚੋਂ ਵਧੇਗਾ।
ਸਰ, ਕਿੰਨੀ ਕੁ ਜਿਹੜੀ ਪੋਪੂਲੇਸ਼ਨ ਹੈ, ਕਿਸਾਨ ਪੋਪੂਲੇਸ਼ਨ ਜੁੜ ਚੁੱਕੀ ਹੈ ਇਸ ਐਪ ਦੇ ਨਾਲ, ਯਾਨੀ ਕਿੰਨੇ ਕੁ ਡਾਊਨਲੋਡ ਹੋ ਚੁੱਕੇ ਹੋਏ ਨੇ ਇਹ?
ਦੇਖੋ, ਸਾਡੇ ਕੋਲ ਤਕਰੀਬਨ ਤਕਰੀਬਨ ਨੌ ਲੱਖ ਸਤੱਤਰ ਹਜ਼ਾਰ ਬੰਦਾ ਜਿਹੜਾ ਹੈ ਸਾਡਾ ਕਿਸਾਨ ਭਰਾ ਵਾ, ਉਹ ਸਾਡੇ ਨਾਲ ਜੁੜਿਆ ਹੋਇਆ WhatsApp ਗਰੁੱਪਾਂ ਰਾਹੀਂ। ਅਸੀਂ ਸਾਰਿਆਂ ਨੂੰ ਇਹ ਜਾਣਕਾਰੀ ਜਿਹੜੀ ਆ ਉਹ ਭੇਜੀ ਆ। ਤੁਸੀਂ ਇਸ ਵਾਰ ਦੇਖਿਆ ਹੋਵੇਗਾ ਕਿ ਰਿਕਾਰਡ ਤੋੜ ਕਿਸਾਨਾਂ ਨੇ, ਰਿਕਾਰਡ ਤੋੜ ਕਿਸਾਨ ਜਿਹੜੇ ਨੇ ਉਹ ਤੇਰਾਂ ਚੌਦਾਂ ਕਿਸਾਨ ਵਾਲੇ ਕਿਸਾਨ ਮੇਲੇ 'ਤੇ ਆਏ। ਦੋ ਲੱਖ ਛੱਬੀ ਹਜ਼ਾਰ ਕਿਸਾਨ ਜਿਹੜਾ ਸੀ ਦੋ ਦਿਨ ਦੇ ਮੇਲੇ ਦੇ ਵਿੱਚ ਸਾਡੇ ਯੂਨੀਵਰਸਿਟੀ 'ਚ ਆਇਆ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇੰਨਾ ਜ਼ਿਆਦਾ ਉਹ ਬੀਜ ਲੈ ਕੇ ਗਏ, ਖੇਤੀ ਸਾਹਿਤ ਲੈ ਕੇ ਗਏ ਔਰ ਸਾਡੇ ਫਰੂ ਫਲਦਾਰ ਪੌਦੇ ਲੈ ਕੇ ਗਏ। ਸੋ ਸਾਡਾ ਪੰਜਾਬ ਦਾ ਕਿਸਾਨ ਬਹੁਤ ਜਾਗਰੂਕ ਹੋ ਚੁੱਕਾ ਇਹਨਾਂ ਚੀਜ਼ਾਂ ਬਾਬਤ ਕਿ ਮੈਨੂੰ ਕੋਈ ਜਿਹੜੀ ਆ ਉਹ ਚੀਜ਼ ਮੁੱਲ ਨਾ ਲੈਣੀ ਪਵੇ, ਮੈਂ ਘਰੇ ਸਾਰਾ ਕੁਝ ਪ੍ਰੋਡਿਊਸ ਕਰਾਂ।
ਸਰ, ਜਿਹੜਾ ਲਿਟਰੇਚਰ ਹੈਗਾ ਇਹਦੇ ਵਿੱਚ ਤੇ ਉਹ ਕਿੱਦਾਂ ਪੇਡ ਹੈ ਜਾਂ ਜਿਹੜਾ ਪੀਡੀਐਫ ਰਾਹੀਂ ਵੀ ਆਪਾਂ ਜਿਹੜਾ ਕਰ ਸਕਦੇ ਹਾਂ ਉਹਨੂੰ?
ਹਾਂ, ਬਿਲਕੁਲ ਜੀ, ਲਿਟਰੇਚਰ ਜਿਹੜਾ ਵਾ ਸਾਡੇ ਬਹੁਤ ਨੋਮੀਨਲ ਕਾਸਟ ਹੈ। ਜੇ ਸਾਡੀ ਸੱਤਰ ਰੁਪਏ ਦੀ ਕਿਤਾਬ ਸਾਡੀ ਲਾਗਤ ਹੈ ਤੇ ਅਸੀਂ ਸੱਤਰ ਦੀ ਵੇਚ ਦਿੰਦੇ ਹਾਂ।
ਹਾਂਜੀ।
ਇਸੇ ਤਰ੍ਹਾਂ ਜੇ ਕੋਈ ਪੀ ਡੀ ਐਫ ਮੰਗਦਾ, ਅਸੀਂ ਉਹਨੂੰ ਪੀ ਡੀ ਐਫ ਵੀ ਦਿੰਦੇ ਹਾਂ। ਸੋ ਫੈਸਿਲਿਟੀ ਜਿਹੜੀ ਆ ਉਹ ਸਾਰੀ ਅਵੇਲੇਬਲ ਹੈ। ਮਤਲਬ ਕਹਿਣ ਦਾ ਭਾਵ ਕਿ ਅਸੀਂ ਜੋ ਚਾਹੁੰਦੇ ਹਾਂ ਕਿ ਘਰ ਘਰ ਤੱਕ PAU ਦੀ ਜਾਣਕਾਰੀ, ਖੇਤੀ ਸੰਬੰਧੀ ਜਾਣਕਾਰੀ ਜਿਹੜੀ ਆ ਹਰ ਘਰ, ਹਰ ਪਰਿਵਾਰ, ਹਰ ਕਿਸਾਨ ਪਰਿਵਾਰ ਤੱਕ ਪਹੁੰਚੇ।
ਸਰ, ਜਦੋਂ ਗੱਲ ਕਰਦੇ ਨਾ ਆਪਾਂ ਐਪ ਦੀ, ਤਾਂ ਹਰੇਕ ਦੇ ਦਿਮਾਗ ਦੇ ਵਿੱਚ ਇੱਕ ਗੱਲ ਜ਼ਰੂਰ ਆਉਂਦੀ ਕਿ ਜਿਹੜੀ ਐਪ ਪੇਡ ਹੈ, ਇਸ ਚੀਜ਼ ਬਾਰੇ ਦੱਸੋ ਕੁਛ।
ਹਾਂ, ਬਹੁਤ ਵਧੀਆ ਤੁਸੀਂ ਸਵਾਲ ਕੀਤਾ। ਵਾਕਿਆ ਹੀ ਵੇਖੋ, ਇਹ ਸੋਸ਼ਲ ਯੁੱਗ ਦੇ ਵਿੱਚ ਨਾ ਬਹੁਤ ਲੋਕਾਂ ਨੇ ਐਪ ਪੇਡ ਕੀਤੀਆਂ ਹੋਈਆਂ, ਪਰ PAU ਬਿਲਕੁਲ ਇਹੋ ਜਿਹੀ ਗੱਲ ਨਹੀਂ, ਕਿਉਂਕਿ ਪਬਲਿਕ ਯੂਨੀਵਰਸਿਟੀ ਹੈ ਅਤੇ ਅਸੀਂ ਕਿਸਾਨਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਹਾਂ ਅਤੇ ਅਸੀਂ ਸਾਰੀਆਂ ਸਾਡੀਆਂ ਐਪ ਜਿਹੜੀਆਂ ਨੇ ਉਹ ਫ੍ਰੀ ਨੇ। ਜਦੋਂ ਵੀ ਉਹ ਕੋਈ YouTube ਲਾਉਂਦਾ, ਕੋਈ ਵੀ ਕਰਦਾ, ਤਾਂ ਬਿਲਕੁਲ ਫ੍ਰੀ, ਉਹ ਫ੍ਰੀ ਮਾਈਂਡ ਦੇ ਨਾਲ ਸਾਰੀ ਐਪ ਦੇ ਵਿੱਚੋਂ ਜੋ ਜਾਣਕਾਰੀ PAU ਕੋਲ ਸੀਗੀ, ਅਸੀਂ ਸਾਰੀ ਜਾਣਕਾਰੀ ਇੱਥੇ ਪਾਤੀ, ਕੋਈ ਲੁਕਾ ਨਹੀਂ ਰੱਖਿਆ।
ਤਾਂ ਇਹ ਸੀ ਕੁਝ ਖਾਸ ਗੱਲਾਂ ਡਾਕਟਰ ਤੇਜਿੰਦਰ ਸਿੰਘ ਜੀ ਰਿਆੜ ਦੇ ਨਾਲ, ਤੇ ਬਹੁਤ ਵਧੀਆ ਲੱਗਿਆ ਜਾਣ ਕੇ। ਤੁਹਾਨੂੰ ਵੀ ਮੈਂ ਅਪੀਲ ਮੀਨਸ ਕਹਿ ਸਕਦਾ ਵੀ ਵਧੀਆ ਲੱਗਿਆ ਹੋਵੇਗਾ ਕਿ ਜਿਹੜੀ ਕਿਸਾਨ ਐਪ ਤੁਹਾਨੂੰ ਵੀ ਜਿਹੜੀ ਜਾਣਕਾਰੀ ਮਿਲੀ ਇਸ ਦੇ ਬਾਰੇ। ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਇਹ ਜਿਹੜੀ ਐਪ ਚਾਹੋ ਤੁਹਾਨੂੰ ਵੀਡੀਓ ਦੇ ਵਿੱਚ ਜਿਹੜੇ QR code ਨਜ਼ਰ ਆਉਂਦੇ ਹੋਗੇ, ਤੁਸੀਂ ਸਕੈਨ ਕਰੋ ਤੇ ਇਹਨੂੰ ਐਪ ਇੰਸਟਾਲ ਕਰੋ ਤੇ ਆਪਣੀ ਜਾਣਕਾਰੀ ਲਓ। ਤੇ ਇਦਾਂ ਦੀ ਹੋਰ ਜਾਣਕਾਰੀ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰੋ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.